ਫਿਰ ਉਹ ਇਮੀਗ੍ਰੇਸ਼ਨ ਵਾਲਾ ਮੈਨੂੰ ਕਹਿੰਦਾ ਵੀ ਤੂੰ ਪਹਿਲੀ ਵਾਰੀ ਚੱਲਿਆ, ਤੂੰ ਪਹਿਲੀ ਵਾਰੀ 'ਚ ਹੀ Jordan ਚੱਲਿਆ। Thank you.
Thank you so much. Thank you so much.
ਜੇ ਤੁਸੀਂ ਏਅਰਪੋਰਟ ਤੋਂ ਬਾਹਰ ਚਲੇ ਜਾਂਦੇ ਹੋ ਨਾ, ਤਾਂ ਤੁਹਾਨੂੰ ਵੀਜ਼ਾ ਚਾਹੀਦਾ ਹੁੰਦਾ, transit visa.
You have visa for Jordan or you'll
No no it's visa on arrival. ਜਦੋਂ ਪੁਲਿਸ ਦੇ ਰੂਮ 'ਚ ਗਏ ਤਾਂ ਸਿਗਰਟ ਵਗੈਰਾ ਪੀ ਰਹੇ ਸੀਗੇ, ਆਪਣਾ ਹੀ ਹਾਸੀ ਖੇਡੀ ਕਰੀ ਜਾਣ, ਧਿਆਨ ਨਾ ਦੇਣ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਮੇਰੀ ਹੈਗੀ ਹੈ ਪਹਿਲੀ ਇੰਟਰਨੈਸ਼ਨਲ ਫਲਾਈਟ ਤੇ ਅੱਜ ਮੈਂ ਜਾ ਰਿਹਾ ਮਿਡਲ ਈਸਟ ਦੀ ਇੱਕ ਅਰਬ ਕੰਟਰੀ Jordan, ਜਿਹਦੇ ਕਿ ਬਾਰਡਰ ਲੱਗਦੇ ਨੇ ਇਜ਼ਰਾਈਲ ਦੇ ਨਾਲ ਵੀ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਜ਼ਰਾਈਲ 'ਚ ਤਾਂ ਵਾਰ ਚੱਲਦੀ ਪਈ ਹੈ, ਵੀ ਮੈਂ Jordan ਕੀ ਕਰਨ ਚੱਲਿਆ। Jordan ਨਾ ਅ, ਦਰਅਸਲ ਹੋਰ ਵੀ ਕੰਟਰੀਆਂ ਦੇ ਨਾਲ ਜਿਹੜੇ ਬਾਰਡਰ ਸ਼ੇਅਰ ਕਰਦੀ ਹੈ, ਇੱਕ ਲੈਂਡਲੌਕਡ ਕੰਟਰੀ ਹੈ ਇਹ। ਇਜਿਪਟ ਹੋ ਗਿਆ, ਪੈਲਸਤੀਨ, ਸਾਊਦੀ ਅਰੇਬੀਆ, ਇਰਾਕ, ਹਨਾ, ਇੱਦਾਂ ਦੀਆਂ ਕੰਟਰੀਜ਼ ਦੇ ਨਾਲ ਵੀ ਬਾਰਡਰ ਸ਼ੇਅਰ ਕਰਦੀ ਹੈ Jordan. ਬਟ Jordan ਜਿਹੜੀ ਹੈ ਸਾਰਿਆਂ ਦੇ ਨਾਲ ਇੱਕ ਪੀਸਫੁਲ ਜਿਹੜਾ ਹੈਗਾ ਇਹਨਾਂ ਦਾ ਰਹਿੰਦਾ, ਮਤਲਬ ਇੱਥੇ ਕਦੇ ਵਾਰ ਨਹੀਂ ਹੁੰਦੀ, ਇਹਨਾਂ ਇਹਨਾਂ ਦਾ ਵਾਰਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਇਜ਼ਰਾਈਲ 'ਚ ਵਾਰ ਚੱਲਦੀ ਪਈ ਹੈ ਤਾਂ ਉਹ 'ਚ Jordan ਦੀ ਕੋਈ ਇਨਵੋਲਵਮੈਂਟ ਨਹੀਂ ਹੈਗੀ। ਸੋ ਬੜੀ ਪੀਸਫੁਲ ਕੰਟਰੀ ਹੈ ਐਂਡ ਇੰਡੀਅਨਸ ਲਈ ਜਿਹੜੀ ਹੈਗੀ ਹੈ ਇਹ ਵੀਜ਼ਾ ਔਨ ਅਰਾਈਵਲ ਹੈ। ਸੋ ਅੱਜ ਮੈਂ ਜਾਣਾ ਪਿਆ, ਇਸ ਵੇਲੇ ਮੈਂ ਹੈਗਾ ਏਅਰਪੋਰਟ ਐਕਸਪ੍ਰੈਸ ਤੇ ਨਿਊ ਦਿੱਲੀ ਨਿਊ ਦਿੱਲੀ ਸਟੇਸ਼ਨ ਦੇ ਨਾਲ ਹੀ ਏਅਰਪੋਰਟ ਐਕਸਪ੍ਰੈਸ ਹੈ। ਇੱਥੋਂ ਤੁਸੀਂ ਦੇਖੋ, ਇਸ ਵੇਲੇ ਮੈਂ ਹੈਗਾ ਨਿਊ ਦਿੱਲੀ ਸਟੇਸ਼ਨ ਤੇ ਇੱਥੋਂ ਮੈਂ ਟਰਮੀਨਲ ਥ੍ਰੀ ਤੇ ਜਾਣਾ। ਇੱਥੇ ਜਾਣ ਲਈ ਲੱਗਦੇ ਨੇ ਸੱਠ ਰੁਪਏ ਤੇ ਸਾਹਮਣੇ ਤੁਸੀਂ ਲਾਈਨ ਦੇਖ ਸਕਦੇ ਹੋ ਕਿੰਨੀ ਵੱਡੀ ਹੈ। ਤੇ ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗਾ, ਜੇ ਤੁਸੀਂ ਆਉਂਦੇ ਪਏ ਹੋ ਤਾਂ ਟਿਕਟ ਤੁਸੀਂ ਆਨਲਾਈਨ ਪੇਟੀਐਮ ਤੋਂ ਹੀ ਬਾਏ ਕਰੋ। ਪੇਟੀਐਮ ਤੇ ਤੁਹਾਡੇ ਕੋਲ ਬਾਰਕੋਡ ਆ ਜਾਂਦਾ, ਬਹੁਤ ਸੌਖਾ ਹੁੰਦਾ ਲਾਈਨ 'ਚ ਖੱਜਲ ਖੁਆਰ ਹੋਣਾ। ਬਹੁਤ ਜ਼ਿਆਦਾ ਹੀ ਕਰਾਊਡ ਹੁੰਦਾ ਇੱਥੇ ਸਟੇਸ਼ਨ ਤੇ ਵੀ ਤੇ ਇੱਥੇ ਵੀ, ਤਾਂ ਬੈਟਰ ਹੈ ਵੀ ਤੁਸੀਂ ਆਨਲਾਈਨ ਹੀ ਟਿਕਟ ਪਰਚੇਜ਼ ਕਰ ਲਓ। ਹੁਣ ਮੇਰੀ ਟ੍ਰੇਨ ਹੈਗੀ ਹੈ ਇੱਥੋਂ, ਟ੍ਰੇਨ ਇੱਥੋਂ ਲੈਂਦੀ ਹੈ ਲਗਭਗ ਵੀਹ ਪੱਚੀ ਮਿੰਟ ਟਰਮੀਨਲ ਥ੍ਰੀ ਤੱਕ ਪਹੁੰਚਾਉਣ ਲਈ। ਹੁਣ ਇੱਥੋਂ ਮੈਨੂੰ ਲੱਗਣੇ ਆ ਆਲਮੋਸਟ ਵੀਹ ਪੱਚੀ ਮਿੰਟ ਟਰਮੀਨਲ ਥ੍ਰੀ ਤਾਈਂ। ਮੈਂ ਪਹੁੰਚ ਕੇ ਤੁਹਾਨੂੰ ਦਿਖਾਉਣਾ। ਚਾਰ ਵਜੇ ਦੀ ਮੇਰੀ ਫਲਾਈਟ ਆ ਇੱਥੋਂ, ਇੱਕ ਵਜੇ ਮੈਂ ਗੇਟ ਐਂਟਰ ਕਰੂੰਗਾ ਚੈੱਕ ਇਨ ਵਗੈਰਾ ਕਰਕੇ। ਤੇ let's see, ਬਹੁਤ ਐਕਸਾਈਟਡ ਆ ਮੈਂ because ਮੈਨੂੰ ਨਹੀਂ ਪਤਾ ਅਹ, ਕੀ ਹੋਊਗਾ ਅੱਗੇ। ਪਹਿਲੀ ਫਲਾਈਟ ਹੈ, ਤੁਹਾਡਾ ਵੀ ਐਕਸਪੀਰੀਅੰਸ ਹੋਇਆ ਹੋਊਗਾ ਪਹਿਲੀ ਫਲਾਈਟ ਤੁਹਾਡੀ ਇੰਟਰਨੈਸ਼ਨਲ ਫਲਾਈਟ ਦਾ। ਹਾਲਾਂਕਿ ਡੋਮੈਸਟਿਕ ਮੈਂ Travel ਕੀਤਾ ਹੋਇਆ, ਬਟ ਇੰਟਰਨੈਸ਼ਨਲੀ ਮੈਂ ਪਹਿਲੀ ਵਾਰੀ Travel ਕਰਦਾ ਪਿਆ। ਸੋ ਬਹੁਤ ਐਕਸਾਈਟਡ ਹਾਂ, ਦੇਖਦੇ ਹਾਂ ਕੀ ਬਣਦਾ। ਸੋ ਹੁਣ ਏਅਰਪੋਰਟ 'ਚ ਐਂਟਰ ਕਰ ਗਿਆ ਸੀਗਾ ਮੈਂ ਤੇ ਇੱਥੋਂ ਹੁਣ ਮੈਂ ਜਾਊਂਗਾ Amman ਦੇ ਚੈੱਕ ਇਨ ਕਾਊਂਟਰ ਤੇ ਆਪਣਾ ਬੋਰਡਿੰਗ ਪਾਸ ਲੈਣ। ਮੇਰੇ ਬੈਗ ਦਾ ਮੈਨੂੰ ਅਲਾਊਡ ਸੱਤ ਕਿਲੋ ਹੈ ਤੇ ਮੇਰੇ ਬੈਗ ਦਾ weight ਹੋਣਾ ਅਰਾਊਂਡ ਸਾਢੇ ਛੇ ਕਿਲੋ ਦੇ ਕਰੀਬ। Sorry?
You have visa for Jordan or you'll
No no it's visa on arrival.
You'll take on arrival.
On arrival visa.
You have the return one?
Yeah.
Return ticket?
Yeah, you want me to show you?
Any luggage you have?
Sorry?
Any bag for check-in?
No no no. So ਹੁਣ ਜਿਹੜੀ ਤੁਸੀਂ ਕੁੜੀ ਦੇਖ ਰਹੇ ਹੋ ਸਾਹਮਣੇ, ਇਹ ਦਿੱਲੀ ਏਅਰਪੋਰਟ ਤੇ ਜਦੋਂ ਆਪਾਂ ਚੈੱਕ ਇਨ ਕਰਦੇ ਹਾਂ ਉੱਥੇ ਬੈਠੀ ਸੀ ਓਮਾਨ ਏਅਰ ਦੇ ਸੈਕਸ਼ਨ ਤੇ। ਤੇ ਜਦੋਂ ਮੈਂ ਇਹਦੇ ਕੋਲੇ ਗਿਆ ਤਾਂ ਇਹਨੇ ਮੇਰੇ ਡਾਕੂਮੈਂਟਸ ਚੈੱਕ ਕੀਤੇ। ਹੋਇਆ ਕੀ ਕਿ ਮੇਰੀ ਇੱਕ ਫਲਾਈਟ ਨਾ, ਜਿਵੇਂ ਆਪਾਂ ਰਿਟਰਨ ਦੀ ਜਿਹੜੀ ਮੇਰੀ ਫਲਾਈਟ ਸੀਗੀ ਇਤਿਹਾਦ ਏਅਰਵੇਜ਼ ਤੋਂ, ਉਹਦੇ 'ਚ ਮੈਨੂੰ ਚੈੱਕ ਇਨ ਬੈਗ ਅਲਾਊਡ ਨਹੀਂ ਸੀ। ਸੋ ਫਿਰ ਮੈਂ ਕੀਤਾ ਕੀ ਕਿ ਮੈਂ ਦਸ ਦਿਨ ਲਈ ਜਾ ਰਿਹਾ ਸੀ ਤੇ ਮੈਂ ਸੱਤ ਕਿਲੋ ਵਾਲਾ ਬੈਗ ਹੀ ਭਰ ਲਿਆ, ਥੋੜ੍ਹੇ ਕੱਪੜੇ ਹੀ ਲੈ ਲਏ ਆਪਣੇ ਨਾਲ ਜਿਹੜੇ ਮੈਂ ਚੇਂਜ ਕਰਕੇ ਉਹਨਾਂ ਨੂੰ ਸਾਫ਼ ਕਰਕੇ ਦੁਬਾਰਾ ਪਾ ਲੂੰਗਾ। ਤੇ ਮੇਰਾ ਬੈਗ weight ਜਿਹੜਾ ਸੀਗਾ ਉਹ ਮੇਰਾ ਸਰ ਗਿਆ ਸੀ ਉਹਨੇ weight ਦੇ ਨਾਲ, ਸੱਤ ਕਿਲੋ ਦੇ ਨਾਲ। ਤੇ ਇਹ ਕੁੜੀ ਜਿਹੜੀ ਹੈ ਮੇਰੇ ਤੇ ਡਾਊਟ ਕਰਦੀ ਪਈ ਸੀ ਵੀ ਤੂੰ ਯਾਰ ਦਸ ਦਿਨਾਂ ਲਈ ਚੱਲਿਆ ਤੇ ਤੂੰ ਚੈੱਕ ਇਨ ਬੈਗ ਹੀ ਨਹੀਂ ਲੈ ਕੇ ਚੱਲਿਆ ਨਾਲ। ਮੈਂ ਕਿਹਾ ਮੈਂ ਨਹੀਂ ਲੈ ਕੇ ਚੱਲਿਆ। ਉੱਪਰੋਂ ਮੇਰਾ ਪਾਸਪੋਰਟ ਵੀ ਖਾਲੀ ਸੀਗਾ ਤੇ ਇਹਨੂੰ ਡਾਊਟ ਹੋਇਆ। ਤੇ ਉਸ ਤੋਂ ਬਾਅਦ ਤੁਸੀਂ ਅੱਗੇ ਵੀਡੀਓ 'ਚ ਦੇਖੋਗੇ ਕਿ ਆਪਣੇ ਸੀਨੀਅਰ ਕੋਲ ਵੀ ਜਾਂਦੀ ਹੈ। ਬਟ then ਜਦੋਂ ਬਾਅਦ 'ਚ ਮੈਂ ਇਹਨੂੰ ਆਪਣੇ ਸਾਰੇ ਡਾਕੂਮੈਂਟ ਦਿੰਨਾ, ਸਾਰਾ ਮੈਨੂੰ ਆਪਦੀ ਸਿਚੁਏਸ਼ਨ ਸਮਝਾਉਣਾ, then ਜਾ ਕੇ ਮੇਰੇ ਤੇ ਵਿਸ਼ਵਾਸ ਕਰਕੇ ਫਿਰ ਮੈਨੂੰ ਬੋਰਡਿੰਗ ਪਾਸ ਦਿੰਦੀ ਹੈ। ਹਾਲਾਂਕਿ ਮੈਨੂੰ ਇਹਦੇ ਤੇ ਵੀ ਦਸ ਪੰਦਰਾਂ ਮਿੰਟ ਵੇਟ ਕਰਨੀ ਪਈ। ਤੇ ਇਸ ਤੋਂ ਬਾਅਦ ਤਾਂ ਇਮੀਗ੍ਰੇਸ਼ਨ ਦੀ ਕਹਾਣੀ ਇਦੋਂ ਵੀ ਇੰਟਰਸਟਿੰਗ ਹੈ, ਉਹ ਤੁਸੀਂ ਅੱਗੇ ਦੇਖੋਗੇ ਕਿਉਂਕਿ ਮੈਂ ਅੱਗੇ ਵੀਡੀਓ 'ਚ ਦੱਸਦਾ ਹਾਂ ਸਾਰੀ ਗੱਲ। ਸੋ ਇਹ ਕੁੜੀ ਉੱਠ ਕੇ ਆਪਣੇ ਸੀਨੀਅਰ ਕੋਲੇ ਗਈ, ਉਹਦੇ ਨਾਲ ਇਹਨੇ ਪਤਾ ਨਹੀਂ ਕੀ ਗੱਲ ਕੀਤੀ। Then ਦੋ ਚਾਰ ਮਿੰਟਾਂ ਬਾਅਦ ਜਦੋਂ ਮੈਂ ਇਹਨੂੰ ਕਨਫਰਮ ਹੋਟਲ ਬੁਕਿੰਗ ਸਾਰਾ ਕੁਝ ਰਿਟਰਨ ਟਿਕਟ ਦਿਖਾਈ, then ਇਹਨੇ ਜਾ ਕੇ ਜਿਹੜਾ ਹੈ ਮੈਨੂੰ ਬੋਰਡਿੰਗ ਪਾਸ ਦਿੱਤਾ ਐਂਡ then ਮੈਂ ਅੱਗੇ ਗਿਆ ਸਿਕਿਉਰਿਟੀ ਵੱਲ। ਸੋ ਹੁਣ ਇਮੀਗ੍ਰੇਸ਼ਨ ਤੇ ਸਿਕਿਉਰਿਟੀ ਕਰਾ ਕੇ ਮੈਂ ਇੱਥੇ ਬੈਠਾ ਤੇ ਤੁਹਾਨੂੰ ਮੈਂ ਇਮੀਗ੍ਰੇਸ਼ਨ ਦੀ ਗੱਲ ਦੱਸਦਾ ਕਿ ਹੋਇਆ ਕੀ ਵੀ ਮੇਰਾ ਪਾਸਪੋਰਟ ਹੈਗਾ ਖਾਲੀ, ਆਏ ਮੈਂ Travel ਨਹੀਂ ਕੀਤਾ ਹੋਇਆ ਕਿਸੇ ਕੰਟਰੀ 'ਚ ਇਸ ਤੋਂ ਪਹਿਲਾਂ। ਹਾਂ, ਨੇਪਾਲ ਜ਼ਰੂਰ ਗਿਆ, ਬਟ ਤੁਹਾਡੇ ਸਟੈਂਪ ਨਹੀਂ ਕਰਦੇ ਜਦੋਂ ਤੁਸੀਂ ਲੈਂਡ ਬਾਰਡਰ ਤੋਂ ਜਾਂਦੇ ਹੋ ਨਾ। ਸੋ ਫਿਰ ਉਹ ਇਮੀਗ੍ਰੇਸ਼ਨ ਵਾਲਾ ਮੈਨੂੰ ਕਹਿੰਦਾ ਵੀ ਤੂੰ ਪਹਿਲੀ ਵਾਰੀ ਚੱਲਿਆ, ਤੂੰ ਪਹਿਲੀ ਵਾਰੀ 'ਚ ਹੀ Jordan ਚੱਲਿਆ। ਫਿਰ ਮੈਂ ਉਹਨੂੰ ਦਿਖਾਇਆ ਤੇ ਉਹਨੇ ਮੈਨੂੰ ਭੇਜਿਆ ਇੱਕ ਪਾਸੇ ਵੀ ਆਪਦੇ ਡਾਕੂਮੈਂਟ ਚੈੱਕ ਕਰਾ ਕੇ ਆ। ਉਹਨੇ ਮੇਰੀ ਟਿਕਟਸ ਵਗੈਰਾ ਜਦੋਂ ਦੇਖੀਆਂ ਤਾਂ ਮੈਨੂੰ ਕਹਿੰਦਾ ਵੀ ਉੱਥੇ ਜਾ ਕੇ ਨਾ ਆਪਣੇ ਡਾਕੂਮੈਂਟਸ ਚੈੱਕ ਕਰਾ ਕੇ ਆ। ਮੈਂ ਫਲਾਣੀ ਥਾਂ ਜਾ ਕੇ ਆਪਣੇ ਡਾਕੂਮੈਂਟਸ ਚੈੱਕ ਕਰਾ ਕੇ ਆਇਆ ਤੇ ਮੈਨੂੰ ਉਹ ਕਹਿੰਦੇ ਵੀ you are good to go, ਵੀ ਚਲੇ ਜਾਓ ਤੁਸੀਂ, ਤੁਸੀਂ ਜਾ ਸਕਦੇ ਹੋ। Then ਮੈਂ ਦੁਬਾਰਾ ਉਹਦੇ ਕੋਲੇ ਆਇਆ ਤੇ ਫਿਰ ਵੀ ਡਾਊਟ ਕਰੀ ਜਾਵੇ, because ਜਿਹੜੇ ਬੰਦੇ ਨੇ ਮੈਨੂੰ ਕਿਹਾ ਨਾ ਉੱਥੇ ਜਿਹੜਾ ਦਫ਼ਤਰ 'ਚ ਬੈਠਾ ਸੀ, ਉਹਨੇ ਕੁਝ ਮਾਰਕ ਨਹੀਂ ਕੀਤਾ ਮੇਰੇ ਡਾਕੂਮੈਂਟਸ 'ਤੇ, ਤੇ ਫਿਰ ਵੀ ਡਾਊਟ ਕਰੀ ਜਾਵੇ ਉਹ। ਤੇ ਇਸ ਕਰਕੇ ਮੈਂ ਦੁਬਾਰਾ ਫਿਰ ਫਿਰ ਉਹ ਆਪ ਗਿਆ ਦੁਬਾਰਾ, ਜਦੋਂ ਦੂਜੀ ਵਾਰੀ ਮੈਂ ਉਹਦੇ ਕੋਲ ਗਿਆ, ਉਹ ਫਿਰ ਆਪ ਗਿਆ ਉੱਥੇ ਜੇ ਆਫਿਸਰ ਕੋਲੇ, ਤੇ ਆਫਿਸਰ ਨੇ ਫਿਰ ਜਾ ਕੇ ਉਹਨੇ ਅੰਦਰ ਜਾ ਕੇ ਪੁੱਛਿਆ ਪਾਛਿਆ ਤੇ ਫਿਰ ਆ ਕੇ ਉਹਨੇ ਜਾ ਕੇ ਸਟੈਂਪ ਲਾਈ। ਮਤਲਬ ਘੱਟੋ ਘੱਟ ਤੁਸੀਂ ਲਾਓ ਮੈਂ ਪੰਦਰਾਂ ਵੀਹ ਮਿੰਟ ਉੱਥੇ ਹੀ ਖਰਾਬ ਕੀਤੇ ਆਪਣੇ। ਤੇ ਉਹ ਤੋਂ ਬਾਅਦ ਬਾਅਦ ਸਿਕਿਉਰਿਟੀ ਕਰਾ ਕੇ ਤੇ ਹੁਣ ਮੈਂ ਇੱਧਰ ਗੈਲਰੀ 'ਚ ਬੈਠਾ। ਤਿੰਨ ਵਜੇ ਜਿਹੜਾ ਮੇਰਾ ਬੋਰਡਿੰਗ ਹੋਣੀ ਸਟਾਰਟ ਹੋਣੀ ਹੈ ਤੇ ਚਾਰ ਵਜੇ ਦੀ ਫਲਾਈਟ ਹੈ। ਇਸ ਟਾਈਮ ਹੋਇਆ ਜੇ ਸਵਾ ਦੋ ਹੋਏ ਨੇ ਤੇ ਬਸ ਇੱਥੇ ਬੈਠਾ। ਸਾਹਮਣੇ ਲਾਊਂਜ ਹੈ ਤੇ ਇੱਧਰਲੇ ਪਾਸੇ ਲੈਫਟ ਸਾਈਡ ਤੇ ਗੇਟ ਨੇ। ਅੱਧਾ ਕੁ ਘੰਟਾ ਪਿਆ ਜੇ ਬੋਰਡਿੰਗ 'ਚ, ਸੋ ਮੈਂ ਵੇਟ ਕਰ ਰਿਹਾ।
ਆਪਣਾ ਜਿਹੜਾ ਪਲੇਨ ਆ ਉਹ ਤੋਂ ਸਾਹਮਣੇ ਹੋਣਾ, ਇੱਧਰ ਕਤਾਰ ਏਅਰਵੇਜ਼ ਦਾ ਖੜਾ। ਤੇ ਹੁਣ ਬਸ ਬੋਰਡਿੰਗ ਕਰਕੇ ਅੰਦਰ ਜਾਂਦੇ ਪਏ ਆ। ਆ ਬੋਰਡਿੰਗ ਪਾਸ ਚੈੱਕ ਕਰਾ ਕੇ ਉਹਨਾਂ ਨੇ ਆ ਕੱਟ ਕੇ ਦੇ ਦਿੱਤਾ ਸੀਗਾ। ਤੇ ਇੱਧਰੋਂ ਤੁਸੀਂ ਦੇਖ ਸਕਦੇ ਹੋ ਆ ਰਿਹਾ, ਇਹਦੇ 'ਚ ਜਾਣਾ ਆਪਾਂ।
On board, seat number thirty-three straight.
thirty three ਤੇ ਕਿਸਮਤ ਵੇਖੋ, ਪੂਰੇ ਜਹਾਜ਼ 'ਚ ਸਿਰਫ ਦੋ ਹੀ ਪੰਜਾਬੀ ਹੋਣਗੇ ਤੇ ਅਸੀਂ ਦੋਨੇ ਇਕੱਠੇ ਹੀ ਬੈਠੇ ਸੀਗੇ।
نود أن نرحب ترحيبا حارا بعملاء طيران العماني وأعضاء برنامج ولاء المسافرين.
Thank you. So ਹੁਣੇ ਲੈਂਡ ਕੀਤੀ ਹੈ ਫਲਾਈਟ ਐਂਡ Oman ਪਹੁੰਚ ਗਏ ਹਾਂ। ਤੇ ਹੁਣ ਇੱਥੇ ਮੇਰਾ ਪੰਜ ਘੰਟੇ ਦਾ ਟ੍ਰਾਂਜ਼ਿਟ ਹੈ। ਪੰਜ ਸਾਢੇ ਪੰਜ ਘੰਟੇ ਦੇ ਟ੍ਰਾਂਜ਼ਿਟ ਤੋਂ ਬਾਅਦ then ਫਿਰ ਮੇਰੀ Jordan ਦੀ ਫਲਾਈਟ ਹੈ Amman ਦੀ। ਪਿੱਛੇ ਪਿੱਛੇ ਪਲੇਨ ਦੇਖ ਸਕਦੇ ਹੋ, ਏਅਰਪੋਰਟ ਸਟਾਫ। ਫਲਾਈਟ ਦਾ ਮੈਂ ਓਮਾਨ ਏਅਰ 'ਚ ਪਹਿਲੀ ਵਾਰੀ Travel ਕੀਤਾ। ਐਕਚੁਅਲੀ ਮੈਂ ਇੰਟਰਨੈਸ਼ਨਲੀ ਪਹਿਲੀ ਵਾਰੀ Travel ਕੀਤਾ। ਸੋ ਮੇਰਾ ਐਕਸਪੀਰੀਅੰਸ ਕਾਫੀ ਵਧੀਆ ਰਿਹਾ, ਵਧੀਆ ਸੀ ਫਲਾਈਟ, ਸਟਾਫ ਵੀ ਵਧੀਆ ਸੀ, ਤੁਸੀਂ ਦੇਖਿਆ। ਤੇ ਹੁਣ ਇੱਥੋਂ ਜਾਣਾ ਆਪਾਂ ਟ੍ਰਾਂਜ਼ਿਟ ਏਰੀਆ 'ਚ, ਆਪਾਂ ਇੱਥੋਂ ਬਾਹਰ ਨਹੀਂ ਜਾਣਾ ਏਅਰਪੋਰਟ ਤੋਂ, ਇੱਥੋਂ ਆਪਾਂ ਟ੍ਰਾਂਜ਼ਿਟ ਏਰੀਆ 'ਚ ਜਾਣਾ। ਆ ਦੇਖੋ ਇੱਧਰ ਟ੍ਰਾਂਸਫਰਸ ਲਿਖਿਆ ਤੇ ਆਪਾਂ ਇੱਧਰ ਹੀ ਜਾਣਾ। ਤੇ ਹੁੰਦਾ ਕੀ ਹੈ, ਜੇ ਤੁਸੀਂ ਏਅਰਪੋਰਟ ਤੋਂ ਬਾਹਰ ਚਲੇ ਜਾਂਦੇ ਹੋ ਨਾ, ਤਾਂ ਤੁਹਾਨੂੰ ਵੀਜ਼ਾ ਚਾਹੀਦਾ ਹੁੰਦਾ, ਟ੍ਰਾਂਜ਼ਿਟ ਵੀਜ਼ਾ। ਬਟ ਆਪਾਂ ਇੱਥੇ ਆਪਾਂ ਏਅਰਪੋਰਟ ਤੋਂ ਬਾਹਰ ਨਹੀਂ ਜਾਣਾ, ਆਪਾਂ ਏਅਰਪੋਰਟ 'ਚ ਵੀ ਰਹਿ ਕੇ ਵੇਟ ਕਰਨਾ। ਸੋ ਆਪਾਂ ਨੂੰ ਟ੍ਰਾਂਜ਼ਿਟ ਵੀਜ਼ੇ ਦੀ ਲੋੜ ਨਹੀਂ ਹੈਗੀ। ਨਾਲੇ ਜੇ ਡਿਊਰੇਸ਼ਨ ਤੁਹਾਡੇ ਟ੍ਰਾਂਜ਼ਿਟ ਟਾਈਮ ਜਿਹੜਾ ਹੈਗਾ ਉਹ ਛੇ ਘੰਟੇ ਤੋਂ ਜ਼ਿਆਦਾ ਹੋਵੇ, then ਤੁਹਾਨੂੰ ਚਾਹੀਦਾ ਹੁੰਦਾ ਟ੍ਰਾਂਜ਼ਿਟ ਵੀਜ਼ਾ। ਬਟ ਮੇਰਾ ਅਰਾਊਂਡ ਸਵਾ ਪੰਜ ਘੰਟੇ ਆ, ਸੋ ਇੰਨੀ ਲੋੜ ਮੈਨੂੰ ਲੋੜ ਨਹੀਂ ਹੈਗੀ ਟ੍ਰਾਂਜ਼ਿਟ ਵੀਜ਼ੇ ਦੀ। ਬਸ ਮੈਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਮੈਂ ਏਅਰਪੋਰਟ ਤੋਂ ਬਾਹਰ ਨਾ ਜਾਵਾਂ। ਉੱਦਾਂ ਤੁਸੀਂ ਏਅਰਪੋਰਟ ਦੇਖੋ ਤਾਂ ਪੂਰਾ ਏਅਰਪੋਰਟ ਖਾਲੀ ਪਿਆ, ਸਿਰਫ ਆਹੀ ਸਾਡੇ ਵਾਲੀ ਫਲਾਈਟ ਆਈ ਹੈ ਹੁਣ। ਆ ਵੇਖੋ ਇੱਧਰ ਹੁਣ ਟ੍ਰਾਂਸਫਰ ਹੈ ਤੇ ਇੱਧਰਲੀ ਸਾਈਡ ਸਾਰੀ ਐਗਜ਼ਿਟ ਹੈ, ਜਿਨ੍ਹਾਂ ਨੇ Oman ਨੂੰ ਨਿਕਲਣਾ ਇੱਧਰੋਂ ਤੇ ਇੱਧਰੋਂ ਟ੍ਰਾਂਸਫਰਸ। ਹੁਣ ਆਲਮੋਸਟ ਤਿੰਨ ਘੰਟੇ ਹੋ ਗਏ ਮੈਨੂੰ ਇੱਥੇ ਵੇਟ ਕਰਦੇ ਹੋਏ ਟ੍ਰਾਂਜ਼ਿਟ 'ਚ Oman ਏਅਰਪੋਰਟ ਤੇ ਮਸਕਟ ਤੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ duty free duty free area ਇਹ, ਸ਼ਾਪਸ ਦੇਖ ਸਕਦੇ ਹੋ ਇੱਥੇ। ਤੇ ਅੱਗੇ ਵੀ ਲੋਕ ਜਿਵੇਂ ਰੈਸਟ ਕਰਦੇ ਪਏ ਨੇ ਜਾਂ ਕੋਈ ਡਿਊਟੀ ਫ੍ਰੀ ਤੋਂ ਸਮਾਨ ਖਰੀਦਦੇ ਪਏ ਨੇ। ਜ਼ਿਆਦਾਤਰ ਲੋਕ ਨੇ ਜਿਹੜੇ ਇੱਦਾਂ ਰੈਸਟ ਹੀ ਕਰਦੇ ਪਏ ਨੇ। ਇੱਥੇ ਇੱਦਾਂ ਸੋਫੇ ਲੱਗੇ ਹੋਏ ਨੇ। ਤੇ ਆਹ ਤੁਸੀਂ ਸ਼ਾਪਸ ਦੇਖ ਸਕਦੇ ਹੋ। ਔਰ ਇਹ ਆਪਣੀ ਫਲਾਈਟ Amman ਗੇਟ ਚੇਂਜ ਹੋ ਗਿਆ, ਬੀ ਟਵੰਟੀ, ਪਹਿਲਾਂ ਬੀ ਵਨ ਹੀ ਸੀਗਾ, ਹੁਣ ਬੀ ਟਵੰਟੀ ਹੋ ਗਿਆ, ਬੀ ਟਵੰਟੀ ਵੱਲ ਚੱਲਦੇ ਹਾਂ। ਇੱਥੇ ਅਲਫਾਬੈਟਸ ਦੇ ਹਿਸਾਬ ਨਾਲ ਜਿਹੜੇ ਨੇ ਗੇਟਸ ਵੰਡੇ ਹੋਏ ਨੇ, ਜਿਵੇਂ ਹੁਣ ਮੇਰਾ ਬੀ ਟਵੰਟੀ ਹੈ ਤਾਂ ਇੱਥੇ ਸਾਹਮਣੇ ਬੀ ਗੇਟਸ ਹੀ ਨੇ ਸਾਰੇ, ਤੇ ਉੱਧਰਲੀ ਸਾਈਡ ਤੇ ਜਿੱਥੇ ਮੈਂ ਪਹਿਲਾਂ ਸੀਗਾ ਉੱਥੇ ਸੀ ਗੇਟਸ ਨੇ ਸਾਰੇ, ਇੱਧਰ ਸਾਰੇ ਬੀ ਗੇਟਸ ਨੇ ਤੇ ਆਪਣਾ ਬੀ ਟਵੰਟੀ ਆ ਬਿਲਕੁਲ ਐਂਡ ਤੇ ਹੋਣਾ ਇੱਥੇ। ਇੱਥੋਂ ਥੱਲੇ ਜਾ ਕੇ ਨੇ ਬੀ ਟਵੰਟੀ ਜਿਹੜਾ ਗੇਟ ਆ ਉਹ ਦੇਖੋ ਥੱਲੇ ਬੀ ਟਵੰਟੀ ਟੂ।
ਇੱਕ ਇੱਥੇ ਏਅਰਪੋਰਟ 'ਤੇ ਨਾ ਇੱਕ ਬੜੀ ਖਾਸ ਗੱਲ ਆ ਵੀ ਥਾਂ ਥਾਂ 'ਤੇ ਪ੍ਰੇਅਰ ਰੂਮ ਬਣੇ ਹੋਏ ਆ, ਬੰਦਿਆਂ ਤੇ ਜਨਾਨੀਆਂ ਦੇ ਵੱਖਰੇ ਵੱਖਰੇ, ਤੇ ਸਮੋਕਿੰਗ ਲਈ ਵੀ ਕਮਰੇ ਵੱਖਰੇ ਹੀ ਬਣੇ ਹੋਏ ਆ। ਉਹ ਬੜੀ ਚੰਗੀ ਗੱਲ ਆ। ਆਹ ਆ ਗਿਆ ਆਪਣਾ ਗੇਟ ਤੇ ਇੱਥੋਂ ਆਪਾਂ ਜਾਣਾ ਹੁਣ ਅੰਦਰ। ਸੋ ਹੁਣ ਫਲਾਈਟ 'ਚ ਬੈਠ ਗਏ ਹਾਂ ਤੇ ਪੰਦਰਾਂ ਵੀਹ ਮਿੰਟ ਤੱਕ ਚੱਲ ਪੈਣੀ ਆ ਫਲਾਈਟ। ਤੇ ਜਿਹੜੀ ਪਿਛਲੀ ਫਲਾਈਟ ਸੀਗੀ ਦਿੱਲੀ ਤੋਂ ਓਮਾਨ ਦੀ, ਉਹ ਥੋੜ੍ਹੀ ਖੁੱਲ੍ਹੀ ਸੀ, ਇਹਦੇ 'ਚ ਮੇਰੀਆਂ ਲੱਤਾਂ ਫੇਰ ਵੀ ਫਸਦੀਆਂ ਪਈਆਂ ਨੇ ਤੇ ਨਾ ਤਾਂ ਇਹਦਾ ਅਜੇ ਤੱਕ ਮੋਨੀਟਰ ਚੱਲਦਾ ਪਿਆ, ਮਤਲਬ ਕੁਛ ਵੀ ਨਹੀਂ ਹੈ, ਕਿਸੇ ਦਾ ਵੀ ਨਹੀਂ ਚੱਲ ਰਿਹਾ ਅਜੇ ਤੱਕ। ਬਟ ਇੱਕ ਚੀਜ਼ ਚੰਗੀ ਹੈ ਵੀ ਮੇਰੇ ਨਾਲ ਕੋਈ ਨਹੀਂ ਬੈਠਾ ਤੇ ਫਲਾਈਟ 'ਚ ਹੋਣੇ ਆ ਮਸਾਂ ਪੰਦਰਾਂ ਕੁ ਜਾਣੇ ਹੋਣੇ ਆ ਫਲਾਈਟ 'ਚ ਜ਼ਿਆਦਾ ਤੋਂ ਜ਼ਿਆਦਾ। ਪੌਣੇ ਚਾਰ ਘੰਟੇ ਦੀ ਜਿਹੜੀ ਹੈਗੀ ਆ ਫਲਾਈਟ ਆ ਮੇਰੀ, ਇਹ ਪਹੁੰਚੂਗੀ ਡੇਢ ਕੁ ਵਜੇ Amman Jordan. ਤੇ then ਉੱਥੇ ਜਾ ਕੇ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਇਮੀਗ੍ਰੇਸ਼ਨ 'ਤੇ, because ਆਪਾਂ ਵੀਜ਼ਾ ਔਨ ਅਰਾਈਵਲ ਲੈਣਾ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ ਉਹਦੇ 'ਤੇ, ਦੇਖੋ। ਸੋ ਹੁਣ ਮੈਂ Jordan ਦੇ Amman ਕੁਈਨ ਆਲਿਆ ਏਅਰਪੋਰਟ ਪਹੁੰਚ ਗਿਆ ਤੇ ਇੱਥੋਂ ਹੁਣ ਜਾ ਕੇ ਅੱਗੇ ਇਮੀਗ੍ਰੇਸ਼ਨ 'ਤੇ ਦੇਖਦੇ ਹਾਂ ਕੀ ਹੁੰਦਾ, ਕਿਉਂਕਿ ਇੰਡੀਅਨਸ ਲਈ ਹੈਗਾ ਤਾਂ ਵੀਜ਼ਾ ਔਨ ਅਰਾਈਵਲ ਆ, ਬਟ ਫਿਰ ਵੀ ਕਿਉਂਕਿ ਮੇਰਾ ਫਰੈਸ਼ ਪਾਸਪੋਰਟ ਆ, ਸੋ ਇਨਕੁਆਇਰੀ ਵਗੈਰਾ ਕਰਨਗੇ। ਸੋ let's see ਕਿੰਨਾ ਟਾਈਮ ਲੱਗਦਾ। ਮੈਂ ਕਈ ਕੇਸਿਸ ਦੇਖੇ ਜਿਨ੍ਹਾਂ 'ਚ ਛੇ ਛੇ ਘੰਟੇ ਵੀ ਲੱਗੇ ਨੇ। ਸੋ ਜਾ ਕੇ ਦੇਖਦੇ ਹਾਂ ਮੇਰਾ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ। ਹਾਲਾਂਕਿ ਮੇਰੇ ਕੋਲ ਡਾਕੂਮੈਂਟ ਸਾਰੇ ਨੇ ਤੇ ਇਹਨਾਂ ਦਾ ਇੱਕ Jordan ਪਾਸ ਹੁੰਦਾ, ਉਹ ਵੀ ਮੈਂ ਸਾਰਾ ਮਤਲਬ ਪਰਚੇਜ਼ ਕੀਤਾ ਹੋਇਆ, ਜਿਹਦੇ ਨਾਲ ਕੀ ਹੈ ਵੀਜ਼ਾ ਫੀਸ ਨਹੀਂ ਦੇਣੀ ਪੈਂਦੀ, ਤੇ ਉਹ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਹੁਣ ਆਪਾਂ ਚੱਲਦੇ ਹਾਂ। ਸੋ ਲੈਂਡ ਹੋਣ ਤੋਂ ਬਾਅਦ ਜਦੋਂ ਪਲੇਨ 'ਚੋਂ ਬਾਹਰ ਨਿਕਲੇ ਤੇ ਇਮੀਗ੍ਰੇਸ਼ਨ 'ਤੇ ਚਲੇ ਗਏ, ਤੇ ਫਿਰ ਉੱਥੇ ਉਹਨੇ ਮੇਰਾ ਇੰਡੀਅਨ ਪਾਸਪੋਰਟ ਦੇਖ ਕੇ ਤੇ ਮੈਨੂੰ ਪੁੱਛਿਆ ਵੀ ਤੇਰੇ ਕੋਲ ਸ਼ੈਂਗਨ ਜਾਂ ਕੋਈ ਯੂ ਐਸ ਯੂ ਕੇ ਦਾ ਵੀਜ਼ਾ ਹੈਗਾ? ਤੇ ਮੈਂ ਕਿਹਾ ਨਹੀਂ, ਮੇਰੇ ਕੋਲ ਹੈ ਨਹੀਂ ਗਾ। ਤੇ ਫਿਰ ਮੈਨੂੰ ਕਹਿੰਦੇ ਵੇਟ ਕਰ। ਉਹ ਤੋਂ ਬਾਅਦ ਪਾਸਪੋਰਟ ਲੈ ਕੇ ਮੇਰਾ ਤੇ ਪੁਲਿਸ ਦੇ ਰੂਮ 'ਚ ਚਲੇ ਗਏ, ਜਿਹਦੀ ਮੈਂ ਕਲਿੱਪ ਤੁਹਾਡੇ ਨਾਲ ਇੱਥੇ ਐਡ ਵੀ ਕਰੂੰਗਾ। ਇੱਥੇ ਜਦੋਂ ਪੁਲਿਸ ਦੇ ਰੂਮ 'ਚ ਗਏ ਤਾਂ ਸਿਗਰਟ ਵਗੈਰਾ ਪੀ ਰਹੇ ਸੀਗੇ, ਆਪਣਾ ਹੀ ਹਾਸੀ ਖੇਡੀ ਕਰੀ ਜਾਣ, ਧਿਆਨ ਨਾ ਦੇਣ। ਮੇਰੇ ਨਾਲ ਇੱਕ ਹੋਰ ਕੁੜੀ ਵੀ ਸੀਗੀ ਜਿਹੜੀ ਆਪਣੇ ਇੰਡੀਆ ਤੋਂ ਹੀ ਸੀਗੀ, ਉਹਦਾ ਵੀ ਸੇਮ ਕੇਸ ਹੀ ਸੀ ਮੇਰੇ ਵਾਂਗੂ। ਤੇ ਸਾਡਾ ਤੁਸੀਂ ਲਗਾਓ ਵੀ ਇੱਕ ਘੰਟਾ ਇਹਨਾਂ ਨੇ ਖਰਾਬ ਕੀਤਾ ਹੋਣਾ, ਉਹ ਤੋਂ ਬਾਅਦ ਜਾ ਕੇ ਵੀਜ਼ਾ ਦਿੱਤਾ। ਹਾਲਾਂਕਿ ਮੈਂ ਕਈ ਵੀਡੀਓਜ਼ ਦੇਖੀਆਂ ਜਿਨ੍ਹਾਂ 'ਚ ਬਹੁਤ ਜ਼ਿਆਦਾ ਟਾਈਮ ਵੀ ਖਰਾਬ ਕਰਦੇ ਨੇ, ਬਟ ਸਾਡਾ ਸਿਰਫ ਇੱਕ ਘੰਟਾ ਇਹਨਾਂ ਨੇ ਖਰਾਬ ਕੀਤਾ ਸੀ।
ਤੇ ਹੁਣ ਬੈਠਾ ਮੈਂ ਇੱਥੇ ਡਿਊਟੀ ਫ੍ਰੀ ਤੇ। ਜਿਹੜੀ ਮੇਰੀ ਨਾਲ ਦੀ ਹੈ, ਜਿਹਦੇ ਨਾਲ ਮੈਂ Travel ਕਰ ਰਿਹਾ, ਉਹਦੀ ਫਲਾਈਟ ਆਉਣੀ ਹੈ ਦਸ ਵਜੇ, ਸੋ ਚਾਰ ਪੰਜ ਘੰਟੇ ਹੈਗੇ ਆ, ਮੈਨੂੰ ਇੱਥੇ ਵੇਟ ਕਰਨਾ ਪੈਣਾ, because ਅਸੀਂ ਇੱਥੋਂ ਗੱਡੀ ਰੈਂਟ ਕੀਤੀ ਹੈ ਤੇ ਗੱਡੀ ਰੈਂਟ ਫਿਰ ਅਸੀਂ ਇੱਥੋਂ ਪਿਕਅਪ ਕਰਕੇ ਗੱਡੀ ਏਅਰਪੋਰਟ ਤੋਂ, ਫਿਰ ਅਸੀਂ ਡਾਇਰੈਕਟ ਸੈਂਟਰ ਵੱਲ ਜਾਵਾਂਗੇ, ਸਿਟੀ ਸੈਂਟਰ ਵੱਲ। ਤੇ ਬਸ ਹੁਣ ਮੈਂ ਵੇਟ ਕਰ ਰਿਹਾ ਡਿਊਟੀ ਫ੍ਰੀ ਏਰੀਆ ਜਿੱਥੇ ਮੈਂ ਵੇਟ ਕਰਦਾ ਪਿਆ। ਸੋ ਸਵੇਰ ਹੋ ਗਈ ਸੀ, ਲਗਭਗ ਨੌ ਵੱਜ ਗਏ ਹੋਣੇ ਆ, ਤੇ ਮੈਂ ਇੱਧਰ ਹੀ ਇਸੇ ਬੈਂਚ ਤੇ ਹੀ ਪਿਛਲੇ ਤਿੰਨ ਚਾਰ ਘੰਟਿਆਂ ਤੋਂ ਜਿਹੜਾ ਰੈਸਟ ਕੀਤੀ ਹੈ। ਨੌ ਸਾਢੇ ਨੌ ਹੋ ਗਿਆ, ਹੁਣ ਦਸ ਸਾਢੇ ਦਸ ਮੇਰੇ ਮੇਰੀ ਫਰੈਂਡ ਦੀ ਜਿਹੜੀ ਹੈਗੀ ਆ ਫਲਾਈਟ ਆਉਣੀ ਹੈ ਤੇ ਲੈਂਡ ਹੋਣੀ ਹੈ। ਤੇ ਤੁਸੀਂ ਬਾਹਰ ਏਅਰਪੋਰਟ ਦੇਖ ਸਕਦੇ ਹੋ, ਰਾਤ ਨੂੰ ਤਾਂ ਕੁਝ ਨਜ਼ਰ ਨਹੀਂ ਸੀ ਆ ਰਿਹਾ, ਪਰ ਤੁਸੀਂ ਬਾਹਰ ਇੱਕ ਚੀਜ਼ ਦੇਖੋ ਵੀ ਹਵਾ ਇੱਥੇ ਕਿੰਨੀ ਸਾਫ਼ ਹੈ, ਕਿੰਨਾ ਸਾਫ਼ ਇਨਵਾਇਰਨਮੈਂਟ ਲੱਗਦਾ ਵਾ, ਹਵਾ 'ਚ ਹੀ ਪਤਾ ਲੱਗਦਾ। ਹੁਣ ਬਸ ਸਾਢੇ ਕੁ ਦਸ ਵਜੇ ਉਹਦੀ ਫਲਾਈਟ ਲੈਂਡ ਹੋਣੀ ਹੈ ਤੇ ਉਹਨੂੰ ਰਿਸੀਵ ਕਰਕੇ ਫਿਰ ਅਸੀਂ ਬਾਹਰ ਜਾ ਕੇ ਇੱਕ ਤਾਂ ਸਿਮ ਲੈਣਾ, ਇੱਕ ਅਸੀਂ ਗੱਡੀ ਜਿਹੜੀ ਰੈਂਟ ਕੀਤੀ ਹੈ ਉਹ ਰਿਸੀਵ ਕਰਨੀ ਹੈ। ਹੁਣ ਇੱਥੋਂ ਅਸੀਂ ਜਿਹੜੀ ਕਾਰ ਟੈਕਸੀ ਆਪਾਂ ਰੈਂਟ ਤੇ ਕੀਤੀ ਹੈ ਗੱਡੀ, ਉਹ ਅਸੀਂ ਬੰਦੇ ਨੂੰ ਮਿਲਣ ਚੱਲੇ ਹਾਂ ਇੱਧਰ ਅਰਾਈਵਲ ਦੇ ਉੱਤੇ, ਜੇ ਡਿਪਾਰਚਰ ਵਾਲੀ ਸਾਈਡ ਆ ਕੇ, ਤੇ ਇੱਥੇ ਸਾਨੂੰ ਮਿਲੂਗਾ। ਫਿਰ ਜਿਹੜਾ ਵੀ ਉਹਨਾਂ ਦਾ ਕੰਪਨੀ ਦਾ ਆਫਿਸ ਹੈ, ਅਸੀਂ ਉੱਥੇ ਜਾਵਾਂਗੇ ਤੇ ਉੱਥੋਂ ਪੇ ਕਰਕੇ then advance ਪੇ ਕਰਦੇ ਹੁੰਦੇ ਆ ਕ੍ਰੈਡਿਟ ਕਾਰਡ ਦੇ ਥਰੂ, ਬਾਕੀ ਬਾਅਦ ਚ ਕੱਟ ਲੈਂਦੇ ਹੁੰਦੇ ਨੇ। ਤੇ ਜਿਵੇਂ ਤੁਸੀਂ ਦੇਖਿਆ ਕਿ ਗੱਡੀ ਰੈਂਟਲ ਵਾਲਿਆਂ ਨੇ ਜਿਹੜਾ ਡਰਾਈਵਰ ਭੇਜਿਆ ਸੀ, ਉਹਨੇ ਸਾਨੂੰ ਏਅਰਪੋਰਟ ਤੋਂ ਪਿਕ ਕਰ ਲਿਆ। ਤੇ ਹੁਣ ਮੈਂ ਜੋ ਕਰ ਰਿਹਾ, ਮੈਂ ਗੱਡੀ ਚੈੱਕ ਕਰਦਾ ਪਿਆ ਵੀ ਇਹਦੇ 'ਚ ਕਿੱਥੇ ਕਿੱਥੇ ਡੈਂਟ ਆਲਰੇਡੀ ਹੈਗੇ ਨੇ, ਸੋ ਬਾਅਦ 'ਚ ਸਾਡੇ ਤੇ ਨਾਮ ਨਾ ਆਵੇ। ਹਾਲਾਂਕਿ ਅਸੀਂ ਇੰਸ਼ੋਰੈਂਸ ਇਸ ਗੱਡੀ ਦੀ ਲੈ ਲਈ ਸੀਗੀ। ਤੇ ਬੰਦਾ ਜਿਹੜਾ ਹੈਗਾ ਹੁਣ ਮੈਨੂੰ ਸਾਰੇ ਡੈਂਟ ਦਿਖਾਉਂਦਾ ਪਿਆ ਪੂਰੀ ਗੱਡੀ ਦੇ, ਪੂਰੀ ਗੱਡੀ ਦੇ ਡੈਂਟ ਚੈੱਕ ਕਰਕੇ ਤੇ ਉਹ ਤੋਂ ਪੁੱਛਣਾ ਵੀ ਇਹਦੀ ਇੰਸ਼ੋਰੈਂਸ, ਇਹਦਾ ਇੰਜਨ ਆਇਲ ਸਾਰਾ ਕੁਝ ਸੈੱਟ ਆ, ਸਾਰਾ ਕੁਝ ਟਾਇਰ ਟੂਰ ਦੇਖਣ ਤੋਂ ਬਾਅਦ ਫਿਰ ਅਸੀਂ ਇੱਥੋਂ ਗੱਡੀ ਲੈ ਕੇ ਚੱਲ ਜਾਣਾ।
Okay, ninety, not ninety-five.
Okay.
ninety, not ninety-five.
Okay.
<laughs> Okay, where's my